ਨਾ ਮਰਨਾ, ਲੱਖ ਕੋਸ਼ਿਸ਼ਾਂ ਕਰਨ ਹਨੇਰੇ, ਕੀ ਸੂਰਜ ਨੇ ਡਰਨਾ, ਕੀ ਸੂਰਜ ਨੇ ਡਰਨਾ। ਹਿੰਦ ਦੀ ਚਾਦਰ ਕਹਿੰਨੇ ਹਾਂ ਪਰ ਹੈ ਬ੍ਰਹਿਮੰਡ ਦੀ ਚਾਦਰ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ। ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਕੀ ਗੋਦ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਸੀ ਜਗਮਗ ਹੋਇਆ, ਪ੍ਰਕਾਸ਼ ਹੋਇਆ ਸਭ ਤੋਂ ਨਿਆਰਾ ਜੀ। ਮਾਤਾ ਨਾਨਕੀ ਜੀ ਦੇ ਪੁੱਤਰ, ਛੇਵੇਂ ਗੁਰਾਂ ਦੇ ਲਾਲ ਜੀ, ਤਿਆਗਮਲ ਨਾਮ ਸੀ ਰੱਖਿਆ ਬੜੇ ਚਾਵਾਂ ਨਾਲ ਜੀ। ਤੇਗ ਬਹਾਦਰ ਨਾਮ ਕਮਾਇਆ, ਉਹ ਜਦ ਤੇਗ ਚਲਾ ਤਲਵਾਰ ਗਏ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਕਰ ਸਾਡੇ ਤੇ ਉਪਕਾਰ ਗਏ। ਮੱਖਣ ਸ਼ਾਹ ਬਕਾਲੇ 'ਚ ਵੇਖਿਆ ਜਾ, ਇੱਕ ਨੀ ਗੁਰੂਆਂ ਦਾ ਭੂਰ ਬੈਠਾ, 22 ਮੰਜੀਆਂ ਤੇ ਬੈਠੇ ਗੁਰੂ ਨਕਲੀ, ਹਰ ਇੱਕ ਗੁਰੂ ਵਿੱਚ ਸੀ ਗਰੂਰ ਬੈਠਾ, ਹਰ ਇੱਕ ਗੁਰੂ ਵਿੱਚ ਸੀ ਗਰੂਰ ਬੈਠਾ। ਮੱਖਣ ਸ਼ਾਹ ਆਖਿਰ ਉਸ ਥਾਂ ਪਹੁੰਚਾ, ਜਿਹੜੀ ਥਾਂ ਸੀ ਹਾਜ਼ਰ ਹਜ਼ੂਰ ਬੈਠਾ, ਜਿਹੜੀ ਥਾਂ ਸੀ ਹਾਜ਼ਰ ਹਜ਼ੂਰ ਬੈਠਾ। ਭੋਰੇ ਵਿੱਚ ਸਮਾਧੀ 'ਚ ਲੀਨ ਹੋ ਕੇ ਨਾਨਕ ਪਾਤਸ਼ਾਹੀਆਂ ਦਾ ਨੌਵਾਂ ਨੂਰ ਬੈਠਾ, ਨਾਨਕ ਪਾਤਸ਼ਾਹੀਆਂ ਦਾ ਨੌਵਾਂ ਨੂਰ ਬੈਠਾ। ਫਿਰ ਆਏ ਕਿਰਪਾ ਰਾਮ ਕਸ਼ਮੀਰੀ ਪੰਡਤਾਂ ਦੇ ਮੁਖੀ, ਉਹ ਦਰਬਾਰ ਉਸਦੇ ਜੋ ਦੇਖ ਸਕਦਾ ਨਹੀਂ ਸੀ ਕਿਸੇ ਨੂੰ ਦੁਖੀ, ਜੋ ਦੇਖ ਸਕਦਾ ਨਹੀਂ ਸੀ ਕਿਸੇ ਨੂੰ ਦੁਖੀ। ਗੁਰੂ ਜੀ ਦੇ ਕੋਲ ਇੱਕ ਅਰਜ਼ ਸੀ ਕੀਤੀ, ਔਰੰਗਜ਼ੇਬ ਦੇ ਜ਼ਾਲਮਾਂ ਦੀ ਸੂਚੀ ਦਰਜ ਸੀ ਕੀਤੀ। ਗੁਰੂ ਜੀ ਦੇ ਕੋਲ ਬੈਠੀ ਸੀ ਇੱਕ ਨੰਨ੍ਹੀ ਜਿਹੀ ਜਿੰਦ, ਨੰਨ੍ਹੀ ਉਮਰਾਂ ਵਿੱਚ ਬੈਠੇ ਸੀ ਬਾਲ ਗੋਬਿੰਦ, ਉਹ ਨੰਨ੍ਹੀ ਉਮਰਾਂ ਵਿੱਚ ਬੈਠੇ ਸੀ ਬਾਲ ਗੋਬਿੰਦ। ਸੁਣ ਬੇਨਤੀ ਸਤਿਗੁਰ ਬੋਲੇ, ਵੇਲਾ ਹੈ ਹੁਣ ਬਲੀਦਾਨ ਦਾ ਆਇਆ, ਔਰੰਗ ਤਾਈਂ ਸੰਦੇਸ਼ ਸਤਿਗੁਰਾਂ ਦਿੱਲੀ ਤੱਕ ਪਹੁੰਚਾਇਆ। ਮੇਰਾ ਦੀਨ ਉਹ ਬਦਲ ਕੇ ਦੇਖੇ, ਔਰੰਗ ਨੂੰ ਲਲਕਾਰ ਗਏ, ਮੇਰਾ ਦੀਨ ਉਹ ਬਦਲ ਕੇ ਦੇਖੇ, ਔਰੰਗ ਨੂੰ ਲਲਕਾਰ ਗਏ। ਫਿਰ ਹੋਣਾ ਕੀ ਸੀ ਸਾਧ ਸੰਗਤ ਜੀ, ਆ ਗਿਆ ਇਸ ਕਹਾਣੀ ਵਿੱਚ ਤੂਫਾਨ ਸੀ ਭਾਰੀ। ਭਾਈ ਮਤੀ ਦਾਸ ਨੂੰ ਆਰਾ, ਭਾਈ ਸਤੀ ਦਾਸ ਨੂੰ ਲਪਟਾਂ ਅੱਗ ਦੀਆਂ, ਭਾਈ ਮਤੀ ਦਾਸ ਨੂੰ ਆਰਾ, ਭਾਈ ਸਤੀ ਦਾਸ ਨੂੰ ਲਪਟਾਂ ਅੱਗ ਦੀਆਂ। ਉਸ ਦੇਗ ਦੇ ਪਾਣੀ ਨੂੰ ਹਰ ਪਲ ਉਬਾਲਾ ਆ ਰਿਹਾ ਸੀ, ਉਸ ਦੇਗ ਦੇ ਪਾਣੀ ਨੂੰ ਹਰ ਪਲ ਉਬਾਲਾ ਆ ਰਿਹਾ ਸੀ। ਬੈਠਾ ਉਬਾਲੇ ਦੀ ਦੇਗ ਵਿੱਚ ਭਾਈ ਦਿਆਲਾ ਉਬਾਲੇ ਖਾ ਰਿਹਾ ਸੀ, ਬੈਠਾ ਭਾਈ ਦਿਆਲਾ ਉਬਾਲੇ ਖਾ ਰਿਹਾ ਸੀ। ਜੇ ਤਲਵਾਰ ਚਲੀ ਜ਼ਾਲਮ ਦੀ, ਉਹ ਸੀਸ ਨੂੰ ਧੜ ਤੋਂ ਕਰਨ ਜੁਦਾ, ਤਾਂ ਤੇਗ ਬਹਾਦਰ ਆਖਦੇ, ਮੈਂ ਹਾਂ ਤੇਗ, ਪਰਖ ਲੈ ਤੇਗ ਤੂੰ ਵੀ, ਮੈਂ ਹਾਂ ਤੇਗ, ਪਰਖ ਲੈ ਤੇਗ ਤੂੰ ਵੀ, ਇੱਕ ਨੀ ਪਰਖ ਲੈ 100 ਤੇਗਾਂ। ਉਹ ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ, ਹੁਣ ਦੇਖੀਂ ਆਉਂਦੇ ਭਵਿੱਖ ਵਿੱਚ ਮੇਰੇ ਪੁੱਤ ਨੇ ਵਹਿਣੀਆਂ ਉਸ ਤੇਗਾਂ। ਉਸ ਤੇਗ ਤੋਂ ਜਿਹੜੀ ਤੇਗ ਨਿਕਲੂ ਔਰੰਗਿਆ, ਲੱਖਾਂ ਲਹੂਗੀ ਤੇਰੀਆਂ ਉਹ ਖੋਹ ਤੇਗਾਂ, ਲੱਖਾਂ ਲਹੂਗੀ ਤੇਰੀਆਂ ਉਹ ਖੋਹ ਤੇਗਾਂ। ਹੁਣ ਤਲਵਾਰ ਚੱਲ ਗਈ ਜ਼ਾਲਮ ਦੀ, ਉਹ ਸੀਸ ਨੂੰ ਧੜ ਤੋਂ ਕਰਨ ਜੁਦਾ। ਰੁਕ ਜਾ ਜ਼ਾਲਮਾ, ਰੁਕ ਜਾ, ਰੁਕ ਜਾ ਜ਼ਾਲਮਾ, ਰੁਕ ਜਾ, ਇਸ ਦੇ ਤਾਂ ਵਸਦਾ ਏ ਜਹਾਂ, ਇਸ ਦੇ ਤਾਂ ਵਸਦਾ ਏ ਜਹਾਂ। ਕਿਉਂ ਜਬਰ ਦੇ ਨਸ਼ੇ ਵਿੱਚ ਚੂਰ ਭੁੱਲ ਗਿਆ ਗੁਰੂ ਦਾ ਆਦਰ? ਕਿਉਂ ਜਬਰ ਦੇ ਨਸ਼ੇ ਵਿੱਚ ਚੂਰ ਭੁੱਲ ਗਿਆ ਗੁਰੂ ਦਾ ਆਦਰ? ਸਭਨਾਂ ਦੀ ਪੱਗ ਤੇ ਸਾਰਿਆਂ ਦੇ ਸਿਰ ਤੇ ਸਦਾ ਲਈ ਵਿਛ ਗਈ ਧਰਮ ਦੀ ਚਾਦਰ। ਸਭਨਾਂ ਦੀ ਪੱਗ ਤੇ ਸਾਰਿਆਂ ਦੇ ਸਿਰ ਤੇ ਸਦਾ ਲਈ ਵਿਛ ਗਈ ਧਰਮ ਦੀ ਚਾਦਰ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਚਿਲਕ ਜੰਝੂ ਰਾਖਾ ਪ੍ਰਭਤਾ ਕਾ, ਕੀਨੋ ਬਦੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰਨ ਨਾ ਜੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।